ਆਹ ਵੇਖ ਲਓ ਭਗਵੰਤ ਮਾਨ ਜੀ, ਆਹ ਹਾਲਾਤ ਨੇ ਪੁਲਿਸ ਦੇ। ਆਹ ਨਾਕਾ ਲਾਇਆ ਤੁਸੀਂ, ਇੱਥੋਂ ਹੀ ਚਿੱਟਾ ਲੰਘਦਾ, ਇੱਥੋਂ ਹੀ ਰੇਤਾ ਲੰਘਦੀ ਏ, ਇੱਥੇ ਹੀ ਸਾਰਾ ਕੁਝ ਹੁੰਦਾ। ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਕੀ ਵਧੀਆ ਕੰਮ ਕਰ ਰਹੀ ਹੈ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਤੁਸੀਂ ਐ ਤਾਂ ਨਾ ਯਾਰ ਜਮਾ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕਟਾਰੀਆ ਕਹੀ ਜਾਂਦਾ ਉਵੇਂ ਕੀਤੀ ਜਾਓ। ਆਹ ਲੈ ਮੈਂ ਬਕਾਇਦਾ ਲੋਕੇਸ਼ਨ ਪਾਈ ਆ, ਆਹ ਲੈ ਆਹ ਲੋਕੇਸ਼ਨ ਹੈ, ਠੀਕ ਹੈ। ਆਹ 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 ਖੱਡ ਚੱਲਦੀ ਪਈ ਹੈ ਸ਼ਰੇਆਮ, ਲੈ ਦੱਸ। ਆਹ ਲੈ ਆਹ ਲੈ ਆਹ ਤੁਹਾਡੇ ਵਾਲਾ ਪੁਲ ਹੀ ਹੈ, ਕਿਸੇ ਹੋਰ ਦਾ ਤਾਂ ਨਹੀਂ। ਵੇਖ ਲਾ, ਆਹ ਲੈ ਆਹ ਸਭ ਟਿੱਪਰ ਤੁਹਾਡੇ ਪੁਲ ਤੋਂ ਲੰਘਦੇ ਪਏ ਆ, ਤੁਸੀਂ ਕਹਿੰਦੇ ਲੰਘਦੇ ਨਹੀਂ ਪਏ। ਲੈ ਵੀ ਇਹਨਾਂ ਦੇ ਬਿਆਨ, ਪੌਕ ਲਾਈਨ ਵੀ ਚੱਲ ਰਹੀ ਏ, ਟਰਾਲੀਆਂ ਵੀ ਭਰਦੇ ਪਏ ਨੇ। ਦੱਸੋ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ? ਤੇ ਬੋਲਦੇ ਨਹੀਂਗੇ
ਨਜਾਇਜ਼ ਨਹੀਂ ਬਿਆਨ ਸਰ, ਜਿੰਨੇ ਮਰਜ਼ੀ ਲਓ ਬਿਆਨ ਦੀ ਨਹੀਂ ਕੋਈ ਗੱਲ।
ਤੁਸੀਂ। ਇੰਨਾ ਗੱਲ ਦੱਸ ਦਿਓ ਕਿ ਮਾਈਨਿੰਗ ਹੋ ਰਹੀ ਹੈ ਨਾ।
ਨਹੀਂ, ਮੈਂ ਨਹੀਂ ਕੋਈ, ਪਰ ਸਾਡੇ ਕੋਲੋਂ ਨਹੀਂ ਜਿੰਨਗੇ।
ਮੈਨੂੰ ਇੱਕ ਗੱਲ ਦੱਸੋ, ਉਹ ਉਹ ਪੌਕ ਲਾਈਨ ਲੱਗੀ, ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ? ਕੈਮਰਿਆਂ ਤੇ ਕੱਢ ਲਓ, ਮੇਰੇ ਕੈਮਰਿਆਂ ਦੀਆਂ ਮਾੜੀਆਂ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ, ਜਿਹੜਾ ਪਰਾਂ ਨੂੰ ਲੰਘਦੀਆਂ ਤਾਂ ਦੱਸ ਦਿਓ। ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ, ਆਹ ਤੁਹਾਡਾ ਨਾਕਾ ਲੱਗਾ ਹੋਇਆ, ਸਾਹਮਣੇ ਮਾਈਨਿੰਗ ਹੁੰਦੀ ਪਈ ਆ।
ਸਰ, ਸਾਡੀ ਤਾਂ ਗੱਲ ਸੁਣੋ, ਤੇ ਸਾਡੇ ਵੱਲੇ ਆਵੇ ਤੇ ਫਿਰ
ਇੱਕ ਬੰਨੇ ਇੱਕ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵਿਕਣ ਦਈਏ ਨਾ ਨਜਾਇਜ਼ ਰੇਤਾ।
ਸਾਡੇ ਵਾਲੇ
ਤੁਹਾਡੇ ਨਾਕੇ ਤੋਂ ਜਿਹੜਾ ਤੁਹਾਡੇ ਤੁਹਾਡੇ ਨਾਕੇ ਤੋਂ, ਇੱਕ ਮਿੰਟ, ਮੈਂ ਐਸਐਸਪੀ ਫਿਰੋਜ਼ਪੁਰ ਨੂੰ ਵੀਡੀਓ ਪਾਈਆਂ ਤੁਹਾਡੀਆਂ, ਇਧਰੋਂ ਲੰਘਦੀਆਂ ਪਏ ਨੇ ਟਿੱਪਰ ਲੰਘਦੇ ਪਏ ਆ ਰਾਤ ਦੇ।
ਇੱਥੋਂ ਰੋਕਣ ਨਹੀਂ, ਲੰਘਣ ਨਹੀਂ ਦਿੰਦੇ। ਨਹੀਂ, ਇੱਥੋਂ ਤਾਂ ਨਹੀਂ ਲੰਘੀ ਕੋਈ।
ਨਹੀਂ ਸਰ, ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਇਥੋਂ ਨਹੀਂ ਅਸੀਂ ਕਹਿ ਰਹੇ ਹਾਂ ਵੀ
ਇਹ ਤਾਂ ਆਵੇ ਇਹਨਾਂ ਦਾ ਨਾਕਾ, ਸਾਡੇ ਇੱਧਰੋਂ ਅਸੀਂ, ਸਾਡਾ ਉੱਧਰਲਾ ਬੰਨਾ।
ਮੈਂ ਮੈਂ ਥਾਣੇਦਾਰਾ ਤੈਨੂੰ ਵੀਡੀਓ ਵਿਖਾਉਣਾ, ਇਹ ਕਿਹੜੀ ਗੱਲ ਹੈ? ਇੰਨੀ ਨੇਰਗਰਦੀ ਨਾ ਕਰੋ। ਮੈਂ ਜੇ ਆਪਦੀ ਆਈ ਤੇ ਆ ਗਿਆ, ਮੈਂ ਖੱਡੇ ਤੇ ਵੀ ਜਾਊਂ। ਹੁਣ ਤੁਸੀਂ ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਇਨਫੋਰਮੇਸ਼ਨ, ਗੁਰਦੀਪ ਇੱਧਰ ਆ ਬਈ, ਥਾਣੇਦਾਰ ਸਾਹਿਬ ਇੱਧਰ ਆਓ ਇੱਧਰ ਆ। ਤੁਹਾਡੀ ਪੁਲਿਸ ਹੀ ਵੇਖ ਰਹੀ ਹੈ ਕਿ ਮਾਈਨਿੰਗ ਚੱਲਦੀ ਹੈ, ਤੁਹਾਡੀ ਪੁਲਿਸ ਹੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ। ਆ ਬਕਾਇਦਾ ਮੈਂ ਫੇਰ ਇੱਕ ਵਾਰ ਫੇਰ ਕਵਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜ਼ੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਕਿਸੇ ਅਫਸਰ ਨੇ ਛੇ ਟਰਾਲੀਆਂ ਬੰਨ ਦੇ ਉੱਤੇ ਖੜੀਆਂ ਨੇ ਭਰੀਆਂ।
ਉੱਤੇ ਖੜੀਆਂ ਬੰਨ ਦੇ ਉੱਤੇ।
ਉਹ ਇੱਕ ਨਹੀਂ ਨਹੀਂ ਤੁਸੀਂ ਰੋਜ਼ ਇੱਥੇ ਡਿਊਟੀ ਤੇ ਹੁੰਦੇ, ਮੈਂ ਤਾਂ ਅੱਜ ਲੰਘਿਆ। ਤੁਸੀਂ ਕਦੀ ਐਸਐਚਓ ਡੀਐਸਪੀ ਜੀਰੇ ਨੂੰ ਜਾਂ ਪੁਲਿਸ ਵਾਲਿਆਂ ਨੂੰ ਨਹੀਂ ਦੱਸਿਆ। ਔਰ ਡੀਜੀਪੀ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੇ ਕੈਮਰੇ ਲੱਗੇ ਆ, ਇਹ ਫਰਜ਼ੀ ਕੈਮਰੇ ਨੇ, ਫਰਜ਼ੀ ਕੈਮਰੇ ਨੇ ਇਹ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਉੱਤੇ ਜਿਹੜੇ ਸਰਕਾਰ ਦੇ ਖੋਪੇ ਚੜੇ ਹੋਏ ਆ, ਐਮਐਲਏ ਨਰੇਸ਼ ਕਟਾਰੀਆ ਦੇ, ਉਧਰੋਂ ਭੁੱਲਰ ਮੰਤਰੀ ਦੇ ਚੜੇ ਹੋਏ ਆ। ਔਰ ਇਸ ਕਰਕੇ ਮੈਂ ਬੇਨਤੀ ਕਰਦਾ, ਪੁਲਿਸ ਵਾਲੇ ਵਿਚਾਰੇ ਤਾਂ ਨਹੀਂ ਕੁਝ ਕਰਦੇ। ਅੱਗੇ ਉਹ ਲਾਲਪੁਰੇ ਦਾ ਜੀਜਾ ਵੇਚਦਾ ਸੀ ਰੇਤਾ, ਤੇ ਤੁਸੀਂ ਚੁੱਕ ਕੇ ਉੱਥੇ ਐਸਐਸਪੀ ਬਦਲਤਾ। ਇਹ ਵਿਚਾਰੇ ਮੂਰਖ ਦਰਸ਼ਨ ਬਣ ਕੇ ਸਾਹਮਣੇ ਵੇਂਹਦੇ ਰਹਿੰਦੇ ਨੇ ਕਿ ਮਾਈਨਿੰਗ ਹੁੰਦੀ ਹੋਈ ਜਾਵੇ। ਇਸ ਕਰਕੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਜ਼ਰੂਰ ਕੋਈ ਨਾ ਕੋਈ ਐਕਸ਼ਨ ਲਵੋ, ਨਹੀਂ ਤਾਂ ਮੈਂ ਇਸ ਤੋਂ ਵੱਡਾ ਐਕਸ਼ਨ ਜਿਹੜਾ ਅਸੀਂ ਲਵਾਂਗੇ, ਪਿੰਡਾਂ ਦੇ ਪਿੰਡ ਜਿਹੜੇ ਲੈ ਕੇ ਇਹਨਾਂ ਖੱਡਿਆਂ ਤੇ ਬਵਾਂਗੇ। ਔਰ ਜਿੰਨਾ ਚਿਰ ਇਹ ਨਜਾਇਜ਼ ਮਾਈਨਿੰਗ ਜੀਰੇ ਹਲਕੇ ਚੋਂ ਚਿੱਟਾ ਤੇ ਨਜਾਇਜ਼ ਮਾਈਨਿੰਗ ਬੰਦ ਨਹੀਂ ਹੁੰਦੀ, ਓਨਾ ਚਿਰ ਸੁੱਖ ਦਾ ਸਾਹ ਨਹੀਂ ਲਵਾਂਗੇ। ਔਰ ਮੈਨੂੰ ਆਸ ਆ ਮੁੱਖ ਮੰਤਰੀ ਸਾਹਿਬ ਕਿ ਦੀਵੇ ਥੱਲੇ ਹਨੇਰਾ ਹੁੰਦਾ, ਤੁਹਾਨੂੰ ਨਹੀਂ ਸੱਚ ਦੱਸਦੇ ਅਫਸਰ, ਤੁਹਾਡੇ ਤੱਕ ਨਹੀਂ ਗੱਲ ਪਹੁੰਚਦੀ। ਅੱਜ ਅੱਖੀ ਸਾਹਮਣੇ ਆ, ਥਾਣੇਦਾਰ ਵੀ ਸਾਹਮਣੇ ਆ ਤੇ ਉਹ ਖੱਡ ਵੀ ਸਾਹਮਣੇ ਚੱਲਦੀ ਪਈ ਆ। ਮੈਂ ਜੀਰੇ ਵਾਲੇ ਪੁਲ ਦੇ ਉੱਤੇ, ਹਰੀਕੇ ਪੱਤਨ ਦੇ ਉੱਤੇ ਖੜਾ। ਧੰਨਵਾਦ, ਮੈਨੂੰ ਆਸ ਆ ਤੁਸੀਂ ਐਕਸ਼ਨ ਲਓਗੇ।